ਜ਼ਿਮਨੀ ਚੋਣ ਤਰਨ ਤਾਰਨ ਦੀ, ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ ਆਉਣ ਵਾਲੇ ਸਮੇਂ ਦੇ ਵਿੱਚ?
ਜੋ ਹਾਲਾਤ ਨੇ, ਜੋ ਵੇਖ ਰਹੇ ਹੋ, ਕੀ ਕਹਿਣਾ ਚਾਹੋਗੇ ਤੁਸੀਂ ਪੰਜਾਬ ਦੇ ਮੌਜੂਦਾ ਹਾਲਾਤ ਨੇ?
ਅ, ਮੌਜੂਦਾ ਹਾਲਾਤ ਬਹੁਤ ਦੁਖਦਾਈ ਹੈ ਜੀ। ਅਗਲੇ ਦੋ ਤਿੰਨ ਦਿਨਾਂ 'ਚ ਬਰਸਾਤ ਬਹੁਤ ਜ਼ਿਆਦਾ ਪੈ ਗਈ ਹੈ ਹਿਮਾਚਲ 'ਚ, ਪਾਣੀ ਬਹੁਤ ਆ ਰਿਹਾ ਹੈ। ਮੈਂ ਸਾਰੇ ਪੰਜਾਬੀਆਂ ਨੂੰ ਆਹੀ ਬੇਨਤੀ ਕਰਦਾ ਹਾਂ, ਆਪਾਂ ਆਪਣੇ ਲੋਕਾਂ ਦੀ ਮਦਦ ਕਰੀਏ, ਜਿਹਦਾ ਕੁਛ ਜਿੰਨਾ ਵੀ ਸਾਧਨ ਹੈ। ਮੈਂ ਅਕਾਲੀ ਦਲ ਦੇ ਲੀਡਰਸ਼ਿਪ ਤੇ ਵਰਕਰਾਂ ਨੂੰ ਤਾਂ ਕਹਿ ਵੀ ਦਿੱਤਾ ਹੈ ਕਿ ਜਿੱਥੇ ਕੋਈ ਟਰੈਕਟਰ ਦੀ ਲੋੜ ਹੈ, ਕਿਸੇ ਕੋਈ ਜੇਸੀਬੀ ਦੀ ਲੋੜ ਹੈ, ਜੋ ਵੀ ਲੋੜ ਹੈ। ਪਰ ਦੁੱਖ ਇਸ ਗੱਲ ਦਾ ਹੈ, ਸਰਕਾਰ ਹੈ ਨਹੀਂ ਇੱਥੇ। ਭਗਵੰਤ ਮਾਨ ਛੁੱਟੀਆਂ ਮਨਾਉਣ ਦੇ ਤਮਿਲਨਾਡੂ ਬੈਠਾ ਹੈ। ਇਹ ਜਿਹਾ ਨਲਾਇਕ ਮੁੱਖ ਮੰਤਰੀ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੋ।
ਬਾਦਲ ਸਾਹਿਬ, ਜਿਹੜੇ ਹੜ੍ਹ ਨੇ ਇਹ ਕੁਦਰਤੀ ਮਾਰ ਕਿ ਜਾਂ ਇੱਕ ਰਾਜਨੀਤਿਕ ਹੈ?
ਹਾਂਜੀ ਮੈਡਮ, ਤੁਹਾਡੇ ਅੱਜ ਹਲਕੇ ਦੇ ਵਿੱਚ ਸੁਖਬੀਰ ਬਾਦਲ ਜੀ ਤੁਹਾਡੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ, ਕੀ ਕਹਿਣਾ ਚਾਹੋਗੇ?
ਜਿਮਨੀ ਚੋਣ ਦੇ ਸਬੰਧ ਵਿੱਚ ਬਾਦਲ ਸਾਹਿਬ ਇੱਥੇ ਆਏ ਨੇ ਤੇ ਵੱਖ-ਵੱਖ ਪਿੰਡਾਂ ਵਿੱਚ ਉਹਨਾਂ ਦੌਰਾ ਰੱਖਿਆ ਵਾ, ਲੋਕਾਂ ਨੂੰ ਮਿਲ ਰਹੇ ਆ। ਬੜਾ ਉਤਸ਼ਾਹ ਵਾ ਲੋਕਾਂ ਵਿੱਚ, ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ ਬਹੁਤ ਜ਼ਿਆਦਾ ਤੇ ਬਸ ਵਧੀਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਉਣ ਵਾਲੀ ਜਿਮਨੀ ਚੋਣ ਲਈ?
ਲੋਕੀ ਵੇਖੋ, ਜਿਮਨੀ ਚੋਣ ਵਿੱਚ ਪੰਜਾਬ ਦਾ ਵੇਖੋ ਦਸ ਸਾਲ ਵਿੱਚ ਕਿੰਨਾ ਨੁਕਸਾਨ ਹੋਇਆ, ਲੋਕਾਂ ਨੂੰ ਖੁਦ ਪਤਾ ਵਾ। ਲੋਕੀ ਆਪ ਹੀ ਆਪ ਮੁਹਾਰੇ ਹੀ ਤੁਰੇ ਆ ਹੁਣ।
ਜੀ, ਥੋੜਾ ਸਾਈਡ ਤੇ ਹੋ, ਅੱਗੇ ਨੂੰ ਹੋਇਓ, ਥੋੜਾ ਸਾਈਡ ਤੇ ਜੁਆਇਨਿੰਗ
ਲੋਕੀ ਬਹੁਤ ਹੈ ਬਈ, ਇੰਨੀ ਬੜੀ ਆ ਉਹ।
ਜਾਂ ਕੰਮ ਕੀਤੀ ਜਾ ਰਹੀ ਹੈ।
ਵੇਖੋ ਜੀ, ਇਕੱਠ ਤੇ ਤੁਸੀਂ ਵੇਖ ਹੀ ਰਹੇ ਜੇ, ਲੋਕਾਂ ਦਾ ਆਪ ਹੰਗਾਰਾ ਜੀ। ਸਾਡੀ ਇੱਕ ਨਿੱਕੀ ਜੀ ਕਾਲ ਤੇ ਸੱਦੇ ਦੇ ਕਹਿਣ ਦੇ ਤੇ ਆਪ ਮੁਹਾਰੇ ਪੁੱਜ ਕੇ ਸੰਗਤ ਆਈ ਹੋਈ ਆ। ਜਿਹੜੇ ਸਾਡੇ ਇੱਥੇ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਜੀ ਬਹੁਤ ਵਧੀਆ ਕੈਂਡੀਡੇਟ ਲਾਣੇ ਗਏ ਨੇ, ਕਿਉਂਕਿ ਉਹ ਆਪ ਪ੍ਰਿੰਸੀਪਲ ਜਿਹੜੇ ਤੁਹਾਨੂੰ ਪਤਾ ਕਿ ਇੱਕ ਪੜ੍ਹਾਈ ਦੇ ਸਿੱਖਿਆਦਾਰ ਹੋਣ ਤੇ ਇੱਕ ਵਧੀਆ ਮੈਸੇਜ ਆਉਂਦਾ ਜੀ। ਤੇ ਅਕਾਲੀ ਦਲ ਤੁਹਾਨੂੰ ਪਤਾ ਹਰ ਇੱਕ ਗਰੀਬ ਨਾਲ, ਹਰ ਇੱਕ ਨਾਲ, ਵਰਗ ਨਾਲ ਖਲੋਂਦਾ ਜੀ। ਤੇ ਸਾਨੂੰ ਬੜੀ ਵੱਡੀ ਆਸ ਹੈ ਜੀ, ਅਸੀਂ ਪੂਰੀ ਸਰਗਰਮੀ ਦੇ ਨਾਲ ਅਕਾਲੀ ਦਲ ਨੂੰ ਇੱਥੋਂ ਜਿਮਨੀ ਚੋਣ ਦੀ ਜਿੱਤ ਪ੍ਰਾਪਤ ਕਰਾਂਗੇ ਜੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਚੱਲ ਰਹੇ?
ਅਸੀਂ ਜੀ ਇੱਥੇ ਬਿਜਲੀ ਦੇ ਮੁੱਦੇ ਨੇ ਜੀ ਬਹੁਤ ਚੱਲਦੇ ਜੀ, ਲਾਈਟ ਦੇ ਬਹੁਤ ਜ਼ਿਆਦੇ ਨੇ। ਜਿੱਦਾਂ ਹੁਣ ਤੁਸੀਂ ਵੇਖ ਰਹੇ ਜੇ ਹੜ੍ਹ ਆਉਂਦਾ ਹੈ ਜੀ, ਜਿਵੇਂ ਬੰਨ੍ਹ ਟੁੱਟ ਗਿਆ ਜੀ, ਕਿਉਂਕਿ ਕੋਈ ਵੀ ਕਿਤੇ ਬੰਨ੍ਹ ਦਾ ਪ੍ਰਬੰਧ ਨਹੀਂ ਹੈਗਾ। ਜੇ ਬੰਨ੍ਹ ਬੱਝੇ ਹੋਣ ਤੇ ਉਹ ਜਿੰਨੇ ਜ਼ਿਮੀਂਦਾਰ ਭਾਈਚਾਰਾ, ਕਿੰਨੇ ਪਿੰਡ ਜਿਹੜੇ ਚੌਵੀ ਪੱਚੀ ਹੈ ਪਿੰਡ ਜਿਹੜੇ ਪਾਣੀ ਦੀ ਲਪੇਟ 'ਚ ਆ ਗਏ ਨੇ, ਤੇ ਜੇ ਉਹ ਬੰਨ੍ਹ ਬੱਝੇ ਹੋਣ, ਉਹ ਜ਼ਿਮੀਂਦਾਰ ਦਾ ਨੁਕਸਾਨ ਆ, ਜ਼ਿਮੀਂਦਾਰ ਮਰ ਰਿਹਾ ਜੀ, ਬਾਹਰ ਆ ਕੇ ਕੋਈ ਕਿਤੇ ਰਹਿ ਰਿਹਾ ਜੀ। ਤੇ ਇਹੋ ਜਿਹੇ ਮੁੱਦੇ ਜਿਹੜੇ ਗਰੀਬ ਦੇ ਸਕੂਲ ਦੇ, ਪੜ੍ਹਾਈ ਦੇ, ਐਜੂਕੇਸ਼ਨ ਦੇ, ਇਹ ਮੁੱਦਿਆਂ ਨੂੰ ਲੈ ਕੇ ਜੀ ਚੱਲ ਰਹੇ ਜੀ।
ਸੁਖਬੀਰ ਬਾਦਲ ਜੀ ਆਏ ਸੀ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਉਹਨਾਂ ਨੇ ਜੀ ਐਜੂਕੇਸ਼ਨ ਦਾ ਫੁੱਲ ਵਿਸ਼ਵਾਸ ਦਵਾਇਆ ਜੀ, ਬਿਜਲੀ ਦਾ ਬਿਜਲੀ ਦਾ ਵਿਸ਼ਵਾਸ ਦਵਾਇਆ ਜੀ। ਜਿਹੜੇ ਬੰਨ ਵੱਜ ਜਾਣਗੇ, ਜੋ ਪਾਣੀ ਦੇ ਹੜ੍ਹ ਜਿਹੜੇ ਇਸ ਤੋਂ ਗਾਂਹ ਨਹੀਂ ਆਉਣਗੇ, ਜਿਹੜੇ ਰੋਡ ਟੁੱਟੇ, ਜਿਹੜੇ ਕੁਝ ਵੀ ਨਹੀਂ ਇਹੋ ਜਿਹਾ ਹੋਏਗਾ ਜੀ, ਜਿਹੜਾ ਗਰੀਬ ਪਰਿਵਾਰ ਕੋਈ ਵੀ ਮਤਲਬ ਸੜਕਾਂ ਤੇ ਰੋਲੇਗਾ ਨਹੀਂ ਜੀ।
ਤੇ ਕੀ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ ਹੋ ਤੁਸੀਂ, ਜਿਹੜਾ ਇਕੱਠ ਇੱਥੇ ਹੋ ਗਿਆ ਗਾ, ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਦੇ ਹਲਕਿਆਂ ਨੂੰ, ਲੋਕਾਂ ਨੂੰ, ਸਾਰੇ ਨੂੰ ਹਲਕੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇੱਥੋਂ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਜੀ ਦੀ, ਅਕਾਲੀ ਦਲ ਦੀ ਵੱਡੀ ਮਤਲਬ ਜਿੱਤ ਪ੍ਰਾਪਤ ਕਰਨੀ।
ਹਾਂਜੀ।
ਇੱਕ ਇੱਥੇ ਤੁਹਾਨੂੰ ਮਤਲਬ ਦੱਸ ਦੱਸਦੇ ਹਾਂ ਜੀ, ਜਿਹੜਾ ਸਾਡਾ ਪੁਲ ਆ ਬੱਬੜਾ ਸਾਹਿਬ ਨੂੰ ਜਾਂਦਿਆਂ ਉਹ ਟੁੱਟਾ ਵਾ ਤੇ ਉਹ ਬੜੀ ਪਰੇਸ਼ਾਨੀ ਹੋਣ ਰਹੀ ਆ। ਜਿਹੜੀ ਇਲਾਕੇ ਦੀ ਸੰਗਤ ਹੈ ਸਾਰੀ ਬਹੁਤ ਜ਼ਿਆਦਾ, ਮਤਲਬ ਰਸਤੇ ਦਾ ਜਿਹੜੀ ਦੂਰੋਂ ਵੀ ਸੰਗਤ ਆਉਂਦੀ ਹੈ, ਰਸਤੇ ਦਾ ਪਤਾ ਨਹੀਂ ਹੁੰਦਾ, ਕੋਈ ਪੁੱਛ ਪੁੱਛ ਕੇ ਲੋਕ ਪਰੇਸ਼ਾਨ, ਕੋਈ ਪਿੰਡਾਂ ਵਿੱਚ ਦੀ ਖੱਜਲ ਖਰਾਬ ਹੋ ਕੇ ਫਿਰ ਗੁਰਦੁਆਰਾ ਸਾਹਿਬ ਪਹੁੰਚਦੇ ਨੇ। ਜੋ ਕੋਈ ਕੋਈ ਕਿਸੇ ਦਾ ਕੋਈ ਕਿਸੇ ਦਾ ਮਰੀਜ਼ ਢਿੱਲਾ ਹੁੰਦਾ ਆ, ਉਹਨੂੰ ਬੜੀ ਮੁਸ਼ਕਲ ਆਉਂਦੀ ਹੈ ਕਿ ਜਦੋਂ ਦੁਬਾਰਾ ਕੋਈ ਦਰਦ ਹੋ ਰਹੀ ਹੈ ਤੇ ਕਿੰਨੀ ਮੁਸ਼ਕਲ ਆਉਂਦੀ ਹੈ। ਪੰਜ ਸੱਤ ਕਿਲੋਮੀਟਰ ਦਸ ਦਾ ਵਲ ਪੈਂਦਾ ਜੀ। ਪੁਲ ਟੱਠਾ ਆ ਜੀ, ਆਰਜੀ ਪੁਲ ਬਣਾਇਆ ਵਾ ਮੀਆਂਪੁਰ ਪਿੰਡ ਨੇ, ਬਾੜ ਪਰਿਵਾਰ ਨੇ, ਤੇ ਉਹਦੇ ਵਿੱਚ ਦੀ ਵੀ ਮਤਲਬ ਵੀ ਜਦੋਂ ਮੀਂਹ ਬਾਰਿਸ਼ ਹੋ ਜਾਂਦੀ ਆ ਜੀ, ਬੜੀ ਰੀ ਐਕਟਿਵਾ ਮਤਲਬ ਨਹਿਰ ਦੇ ਵਿੱਚ ਡਿੱਗੀਆਂ ਨੇ, ਬੇਟੀਆਂ ਮਤਲਬ ਲੰਘਦੀਆਂ ਨੇ, ਘਬਰਾ ਕੇ ਮਤਲਬ ਡੋਲ ਜਾਂਦੀਆਂ ਨੇ ਤੇ ਬਹੁਤ ਜ਼ਿਆਦਾ ਖਤਰਨਾਕ ਪੁਲ ਆ ਜੀ। ਜਾਨੀ ਨੁਕਸਾਨ ਵੀ ਉੱਥੇ ਹੋਣ ਦਾ ਡਰ ਆ, ਕਿਉਂਕਿ ਮਤਲਬ ਸੱਟ ਪੇਟ ਦਾ ਤਾਂ ਕਾਫੀ ਆ। ਫਿਰ ਉੱਥੇ ਅਕਾਲੀ ਦਲ ਦੀ ਇੱਕ ਦੇਣ ਹੈ ਕਿ ਬਾਬਾ ਬੁੱਢਾ ਸਾਹਿਬ ਹਸਪੀਟਲ ਦੀ ਰਿਪੇਅਰਿੰਗ ਚਾਲੂ ਹੋ ਗਈ ਆ ਜੀ ਤੇ ਉਹ ਛੇਤੀ ਮਤਲਬ ਸਾਨੂੰ ਉਮੀਦ ਹੈ ਕਿ ਚਾਲੂ ਕਰਾਇਆ ਜਾਊਗਾ। ਵੱਲਾ ਹਸਪੀਟਲ ਦੇ ਨਾਲ ਉਹ ਜੋੜਿਆ ਗਿਆ ਜੀ, ਕਿਉਂਕਿ ਸਾਡੇ ਇਲਾਕੇ ਦੇ ਜਿੰਨੇ ਵੀ ਇੱਥੇ ਪਿੰਡ ਨੇ ਉਹ ਸਾਰੇ ਅੰਮ੍ਰਿਤਸਰ ਨੂੰ ਜਾਂਦੇ ਨੇ ਕਿ ਕੋਈ ਵੱਲੇ ਹਸਪੀਟਲ ਜਾਂਦਾ ਆ, ਕੋਈ ਗਰੀਬ ਮਤਲਬ ਪੰਜ ਸੌ ਰੁਪਈਆ ਦਿਹਾੜੀ ਤੋਂ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਖਰਚ ਕੇ ਪਹਿਲਾਂ ਗੱਡੀ ਕਿਰਾਏ ਤੇ ਕਰਦਾ ਆ, ਫਿਰ ਉਹ ਆਪਣਾ ਇਲਾਜ ਕਰਾਊਗਾ, ਹਸਪੀਟਲ ਪਹੁੰਚੂਗਾ। ਤੇ ਜੇ ਹਸਪੀਟਲ ਇਹ ਬਾਬਾ ਬੁੱਢਾ ਸਾਹਿਬ ਸਾਡਾ ਚਾਲੂ ਹੋ ਗਿਆ ਜੀ, ਇਹ ਸਾਨੂੰ ਤਿੰਨ ਕਿਲੋਮੀਟਰ ਕੋਈ ਮੋਟਰਸਾਈਕਲ ਤੇ ਵੀ ਚੱਲ ਜੂਗਾ, ਹਨੇਰੇ ਸਵੇਰੇ ਵੀ ਚੱਲ ਜੂਗਾ ਤੇ ਉਹ ਆਪਣਾ ਇਲਾਜ ਕਰਾ ਸਕਦਾ। ਤੇ ਇੱਥੇ ਕੋਈ ਡਾਕਟਰਾਂ ਦੀ ਅਸੀਂ ਮੰਗ ਕੀਤੀ ਆ, ਹਲਕੇ ਦੇ ਨੇ, ਮਤਲਬ ਸਾਰੇ ਹਲਕੇ ਨੇ ਕੀਤੀ ਆ ਕਿ ਸਾਨੂੰ ਇੱਥੇ ਅੱਖ ਨੱਕ ਗਲੇ ਦਾ ਮਤਲਬ ਡਾਕਟਰ ਦਿੱਤਾ ਜਾਵੇ ਤੇ ਇੱਥੇ ਜੋ ਮਸ਼ੀਨਰੀ ਬਿਜਲੀ ਤੇ ਹਸਪੀਟਲ ਬੰਦ ਪਿਆ ਸੀ ਤੇ ਉਹ ਸਾਡਾ ਇੱਥੇ ਸਾਰੇ ਇਲਾਕੇ ਦਾ ਇੱਥੇ ਇਲਾਜ ਹੋ ਸਕੇ।
ਬਿਲਕੁਲ, ਲਾਸਟ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜਾ ਤਰਨ- ਅਹ ਜਿਹੜਾ ਹਲਕਾ ਜਿਹੜਾ ਤਰਨਤਾਰਨ ਦੇ ਲੋਕਾਂ ਨੂੰ?
ਹਲਕੇ ਦੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਅਕਾਲੀ ਦਲ ਨੂੰ ਵੋਟ ਪਾ ਕੇ ਮਤਲਬ ਜਿਤਾਓ ਤੇ ਤੁਹਾਡੀਆਂ ਜਿਹੜੀਆਂ ਜੋ ਵੀ ਮੰਗਾਂ ਨੇ ਉਹ ਪੂਰੀਆਂ ਅਕਾਲੀ ਦਲ ਕਰੂਗਾ ਜੀ। ਅਕਾਲੀ ਦਲ ਅੱਜ ਤੱਕ ਕਰਦਾ ਆਇਆ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ ਭਾਜੀ, ਜਿਹੜਾ ਅੱਜ ਜਿਮਨੀ ਚੋਣ ਨੂੰ ਲੈ ਕੇ ਕੱਲ੍ਹ ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕਿਹੜਾ ਕਿਹੜਾ ਵੋਟ ਹੋਇਆ?
ਜੀ, ਇਹ ਇਕੱਠ ਬੂਥ ਵਾਈਜ਼ ਕੀਤਾ ਗਿਆ ਹੈ। ਬੂਥ ਵਾਈਜ਼ ਅਸੀਂ ਮੀਟਿੰਗ ਕਰਦੇ ਪਏ ਆ। ਜੋ ਵੀ ਆਪਣੇ ਪਰਸਨਲ ਪ੍ਰੋਬਲਮਸ, ਦੂਜੀਆਂ ਪ੍ਰੋਬਲਮ ਪਿੰਡਾਂ ਦੀਆਂ ਜੋ ਵੀ ਹੈ, ਸਾਰੀਆਂ ਆਪਾਂ ਪ੍ਰਧਾਨ ਜੀ ਨਾਲ ਡਿਸਕਸ ਕਰ ਰਹੇ ਹਾਂ। ਬੂਥ ਵਾਈਜ਼ ਮੀਟਿੰਗ ਚੱਲ ਰਹੀ ਹੈ ਜੀ।
ਕੀ ਲੱਗਦਾ, ਪੰਜ ਪ੍ਰਧਾਨ ਆਏ ਆ, ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲਿਆ?
ਜੀ, ਤੁਸੀਂ ਆਪ ਖੁਦ ਹੀ ਵੇਖ ਲਓ, ਬਹੁਤ ਜ਼ਿਆਦਾ ਇਕੱਠ ਹੋ ਰਹੇ ਆ ਪਿੰਡਾਂ ਵਿੱਚ। ਬਹੁਤ ਉਤਸ਼ਾਹ ਆ ਪ੍ਰਧਾਨ ਜੀ ਨੂੰ ਲੈ ਕੇ ਕਿ ਪ੍ਰਧਾਨ ਜੀ ਪਿੰਡਾਂ 'ਚ ਆ ਰਹੇ ਆ, ਬੂਥ ਵਾਈਜ਼ ਮੀਟਿੰਗ ਕਰ ਰਹੇ ਆ, ਪਰਸਨਲੀ ਲੋਕਾਂ ਨੂੰ ਜਾ ਕੇ ਮਿਲ ਰਹੇ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ ਚ ਵਿਚਰ ਰਹੇ?
ਮੁੱਦੇ, ਸਭ ਤੋਂ ਪਹਿਲਾਂ ਵੱਡਾ ਮੁੱਦਾ ਤਾਂ ਅਸੀਂ ਲਾਸਟ ਫਿਊ ਡੇਜ਼ ਤੋਂ ਅਸੀਂ ਇੱਕ ਵੀਡੀਓ ਵੀ ਕੀਤੀ ਸੀਗੀ, ਨਿਊਜ਼ ਚੈਨਲ ਨੂੰ ਦਿੱਤੀ ਸੀਗੀ ਵੀਡੀਓ। ਉਹ ਜਿਹੜੀ ਅ, ਅ, ਬਾਬਾ ਬੁੱਢਾ ਸਾਹਿਬ ਜੀ ਨੂੰ ਜਾਂਦਾ ਆ ਰਸਤਾ, ਪੁਲ ਜਿਹੜਾ ਆ, ਉਹ ਜਿਹੜਾ ਪੁਲ ਬਿਲਕੁਲ ਢੱਠਾ ਹੋਇਆ ਵਾ ਤਿੰਨ ਚਾਰ ਸਾਲ ਤੋਂ। ਮਤਲਬ ਕਿ ਸਰਕਾਰ ਜਿਹੜੀ ਆਪਣੀ ਆਈ ਆ, ਸਾਲ ਤੋਂ ਪੂਰਾ ਉਹ ਡੈਮੇਜ ਹੋਇਆ ਪਿਆ ਪੁਲ, ਤੇ ਉਹਦੇ ਉਸ ਉਸ ਮੁੱਦੇ ਤੇ ਜ਼ਿਆਦਾ ਅਸੀਂ ਗੱਲ ਕਰ ਰਹੇ ਆ ਕਿਉਂਕਿ ਉਹ ਪੁਲ ਦੀ ਬਹੁਤ ਜ਼ਰੂਰਤ ਆ, ਉਹਨੂੰ ਬਣਨਾ ਚਾਹੀਦਾ ਆ ਜੀ।
ਤੇ ਹੋਰ ਸੜਕਾਂ ਦੇ, ਆਪਣੇ ਸੀਵਰੇਜ ਦੀ ਪ੍ਰੋਬਲਮ ਤੇ ਨਸ਼ਿਆਂ ਵਿਰੁੱਧ ਅਸੀਂ ਕਰ ਰਹੇ ਹਾਂ, ਆਵਾਜ਼ ਉਠਾ ਰਹੇ ਹਾਂ।
ਬਿਲਕੁਲ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਅ, ਕੰਮ ਹੈ ਜਿਹੜਾ ਨਸ਼ਿਆਂ ਦੇ ਆ ਤੇ ਲੋਕਾਂ ਦੇ ਜਿਹੜੇ ਪੁੱਤ ਜਿਹੜੇ ਜਿਹੜੇ ਅ, ਚਿੱਟੇ ਦੀ ਨਸ਼ੇ ਨਾਲ ਮਰ ਰਹੇ, ਤੇ ਇਸ ਸੰਬੰਧੀ ਕੀ ਕਰੀਏ ਸਰਕਾਰ?
ਜੀ। ਜੀ।
ਜੇ ਬਣਦੀ ਹੈ ਸਰਕਾਰ ਤਾਂ ਕੀ ਕਰੂਗੀ?
ਜੀ, ਸਭ ਤੋਂ ਪਹਿਲਾਂ ਤਾਂ ਮੁੱਦਾ ਹੀ ਇਹੀ ਹੁੰਦਾ ਹੈ, ਕਿਉਂਕਿ ਪਿੰਡ ਪਿੰਡ ਜਦੋਂ ਅਸੀਂ ਚੋਣ ਪ੍ਰਚਾਰ ਲਈ ਜਾਂਦੇ ਹਾਂ, ਸਭ ਤੋਂ ਪਹਿਲਾਂ ਜਿਹੜੀਆਂ ਮਾਵਾਂ ਵਿਚਾਰੀਆਂ ਵਿਲਕਦੀਆਂ ਆ, ਉਹਨਾਂ ਦੇ ਪੁੱਤ ਜਿਹੜੇ ਆ ਨਸ਼ਿਆਂ ਨਾਲ ਨਸ਼ਿਆਂ ਦੇ ਆਦੀ ਹੋਏ ਪਏ ਆ, ਪਰਿਵਾਰ ਜਿਹੜੇ ਆ ਉਹ ਬਰਬਾਦ ਹੋ ਰਹੇ ਆ। ਸਭ ਤੋਂ ਵੱਡੀ ਮੁਹਿੰਮ ਅਸੀਂ ਕਮੇਟੀਆਂ ਬਣਾਵਾਂਗੇ ਨਸ਼ਿਆਂ ਵਿਰੁੱਧ, ਜਿਹੜੇ ਆ ਅਸੀਂ ਅ, ਕਮੇਟੀ ਚਲਾਵਾਂਗੇ ਤੇ ਬਸ ਜੀ।
ਜਿਸ ਜਿਸ ਤਰੀਕੇ ਨਾਲ ਤੁਹਾਨੂੰ ਅਹ, ਚੋਣਾਂ ਤੋਂ ਪਹਿਲਾਂ ਇੰਨਾ ਵੱਡਾ ਸਹਿਯੋਗ ਮਿਲ ਰਿਹਾ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੀ ਗਿਣਤੀ ਦੇ ਲੋਕ ਸ਼ਾਮਲ ਹੋਣਗੇ ਤੁਹਾਡੇ ਨਾਲ?
ਜੀ ਬਿਲਕੁਲ, ਹੁਣ ਤੱਕ ਤਾਂ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ। ਬਹੁਤ ਪਾਰਟੀ ਜਿਹੜੀਆਂ, ਜਿਸ ਤਰ੍ਹਾਂ ਕਾਂਗਰਸ ਆਪ ਦੇ ਜਿਹੜੇ ਆਗੂ ਨੇ, ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਆ ਉਹਨਾਂ ਦੇ ਹੁੰਦਿਆਂ ਹੋਇਆਂ ਕੋਈ ਵਿਕਾਸ ਨਹੀਂ ਹੋਇਆ। ਤੋ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਹੀ ਸਾਡੀ ਖੇਤਰੀ ਪਾਰਟੀ ਆ ਤੇ ਉਹੀ ਵਿਕਾਸ ਕਰਾਏਗੀ, ਤੇ ਸੋ ਲੋਕਾਂ ਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ ਇਹਦੇ ਨਾਲ।
ਹਲਕੇ ਦੇ ਵੋਟਰਾਂ ਸਪੋਰਟਰਾਂ ਨੂੰ ਬੀਬੀ ਜੀ ਦੇ ਹੱਕ 'ਚ ਕਿਹੜੀ ਅਪੀਲ ਕਰਨੀ ਚਾਹੋਗੇ?
ਸੌਰੀ?
ਹਲਕੇ ਦੇ ਵਿੱਚ ਜਿਹੜੇ ਲੋਕਾਂ ਨੂੰ ਬੀਬੀ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਦੀ ਅਪੀਲ ਕਰਨੀ?
ਜੀ, ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਇਹ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਲਾ ਲਓ ਤੁਸੀਂ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਨੇ। ਤੁਸੀਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਵੋਟ ਪਾਉਣੀ ਆ ਤਾਂ ਜੋ ਅਸੀਂ ਵਿਧਾਨ ਸਭਾ ਵਿੱਚ ਆਪਣੀ ਗੱਲ ਰੱਖ ਸਕੀਏ। ਵਿਧਾਨ ਸਭਾ ਵਿੱਚ ਜਦੋਂ ਆਪਣੇ ਐਮਐਲਏ ਬਣ ਜਾਂਦੇ ਆ, ਕਿਸੇ ਨੂੰ ਉੱਥੇ ਵੇਖਿਆ ਨਹੀਂ ਅਸੀਂ ਕਦੀ ਵੀ, ਆਪਣੇ ਤਰਨਤਾਰਨ ਦੀ ਕਦੀ ਆਵਾਜ਼ ਨਹੀਂ ਉਠਾਈ, ਮੁੱਦਿਆਂ ਦੀ ਆਵਾਜ਼ ਨਹੀਂ ਉਠਾਈ। ਸੋ ਅਸੀਂ ਇਹ ਆਵਾਜ਼ ਉਠਾਵਾਂਗੇ, ਆਪਣੇ ਜੋ ਵੀ ਮੁੱਦੇ ਆ ਉਹ ਵਿਧਾਨ ਸਭਾ ਹਲਕਾ ਵਿੱਚ ਲੈ ਕੇ ਜਾਵਾਂਗੇ।
ਠੀਕ ਹੈ ਜੀ।